ਫਸਟ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਵਕਤ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਬੱਲਾ ਰੋਡ ਦੇ ਉੱਪਰ ਮੌਜੂਦ ਹਾਂ ਮੇਰੇ ਪਿੱਛੇ ਤੁਸੀਂ ਬਿਲਡਿੰਗ ਦੇਖ ਸਕਦੇ ਹੋ ਇਹ ਉਹੀ ਬਿਲਡਿੰਗ ਹੈ ਜਿਹੜੀ ਫਿਸ਼ ਮਾਰਕੀਟ ਇੱਥੇ ਤਬਦੀਲ ਕਰਨੀ ਸੀ ਇਹ ਮੱਛੀ ਮੰਡੀ ਨੂੰ ਬਣਾਉਣਾ ਸੀਗਾ ਪੂਰਾ ਕੀਤੀ ਸੀ ਤਿਆਰ ਕੀਤੀ ਸੀ ਇਹਦੇ ਬਿਲਡਿੰਗ ਦੇ ਵਿੱਚ ਵੱਖਰੇ-ਵੱਖਰੇ ਕਾਊਂਟਰ ਜਿਹੜੇ ਬਣਾਏ ਗਏ ਸੀਗੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀਗਾ ਬਿਲਕੁਲ ਪੂਰੀ ਤਰ੍ਹਾਂ ਜਿਹੜੀ ਇਹ ਤਿਆਰ ਕੀਤੀ ਗਈ ਸੀ ਪਰ ਇਸ ਦੇ ਬਾਵਜੂਦ ਵੀ ਜਿਹੜੀ ਅਮਰਸਰ ਦੇ ਅੰਦਰ ਅਮਰਸਰ ਸ਼ਹਿਰ ਦੇ ਅੰਦਰ ਜਿਹੜੀ ਮੱਛੀ ਮੰਡੀ ਹੈ ਉਹ ਇੱਥੇ ਤਬਦੀਲ ਨਹੀਂ ਕੀਤੀ ਗਈ ਇਸ ਦਾ ਕੀ ਕਾਰਨ ਹੈ ਬਹੁਤ ਵੱਡਾ ਕਾਰਨ ਹੋ ਸਕਦਾ ਹੈ ਲੇਕਿਨ ਅਸੀਂ ਇਸ ਦੀ ਅਜ ਪੁੱਛ ਨਹੀਂ ਕਰਦੇ ਲੇਕਿਨ 2016 ਦੀ ਇਹ ਜਿਹੜੀ ਬਿਲਡਿੰਗ ਤਿਆਰ ਕੀਤੀ ਗਈ ਸੀ ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਿਗਹਿਲੀ ਦੇ ਕਾਰਨ ਅਮਰਸਰ ਸਾਹਿਬ ਦੇ ਵਿੱਚੋਂ ਅਮਰਸਰ ਸ਼ਹਿਰ ਦੇ ਵਿੱਚੋਂ ਮੱਛੀ ਮੰਡੀ ਬਾਹਰ ਨਹੀਂ ਕੱਢੀ ਗਈ ਕਿਉਂਕਿ ਅਮਰਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਮੰਗ ਵੀ ਉੱਠੀ ਹੈ ਔਰ ਦਿੱਤਾ ਵੀ ਜਾਏਗਾ ਪਰ ਜਿਹੜਾ ਮੱਛੀ ਮੰਡੀ ਦਾ ਰਸਤਾ ਹੈ ਉਥੋਂ तमाम ਸਰਦਾਲੂ ਨਿਕਲਦੇ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਸਤੇ ਉਹਨਾਂ ਨੂੰ ਬਦਪੂ ਦਾ ਸਾਹਮਣਾ ਕਰਨਾ ਪੈਂਦਾ ਹੈ ਪਰ ਇਹ ਸ਼ਹਿਰੋਬਾਦ ਜਿਹੜੀ ਮੱਛੀ ਮੰਡੀ ਦੀ ਜਿਹੜੀ ਬਿਲਡਿੰਗ ਹੈ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇਹ ਬਿਲਡਿੰਗ ਬਿਲਕੁਲ ਤਿਆਰ ਕੀਤੀ ਗਈ ਸੀ 2016 ਦੇ ਵਿੱਚ ਪਰ ਪ੍ਰਸ਼ਾਸਨ ਦੀ ਫੇਰ ਕਹਿ ਸਕਦੇ ਆ ਕਿ ਕਿਤੇ ਨਾ ਕਿਤੇ ਨਿਗਹਿਲੀ ਦੇ ਕਾਰਨ ਬਿਲਡਿੰਗ ਪੂਰੀ ਤਰ੍ਹਾਂ ਤਿਆਰ ਨਹੀਂ ਕਰਕੇ ਉਹਨਾਂ ਨੂੰ ਸੌਂਪੀ ਗਈ ਪਰ ਆਉਣ ਵਾਲੇ ਸਮੇਂ ਵਿੱਚ ਫਰਸਟ ਪੰਜਾਬ ਇਹ ਚੀਜ਼ ਦਾ ਸਵਾਲ ਪੁੱਛਣਾ ਚਾਹੁੰਦਾ ਹੈ ਪ੍ਰਸ਼ਾਸਨ ਕੋਲੋਂ ਕਿ ਇਹ ਬਿਲਡਿੰਗ ਕਦੋਂ ਤੱਕ ਤਿਆਰ ਕੀਤੀ ਜਾਏਗੀ ਅਤੇ ਮੱਛੀ ਮੰਡੀ ਜਿਹੜੀ ਹੈ ਅੰਮ੍ਰਿਤਸਰ ਸ਼ਹਿਰ ਤੋਂ ਬਾਹਰ ਕੱਢ ਕੇ ਵੱਲੇ ਰੋਡ ਦੇ ਉੱਪਰ ਜਿਹੜੀ ਆ ਉਹ ਇੱਥੇ ਚਾਲੂ ਕੀਤੀ ਜਾਏਗੀ ਆਉਣ ਵਾਲੇ ਸਮੇਂ ਵਿੱਚ ਉਮੀਦ ਕਰਦੇ ਆ ਕਿ ਇਸ ਖਬਰ ਦਾ ਅਸਰ ਪੰਜਾਬ ਦੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚੇਗਾ ਸਹਿਯੋਗੀ ਦੇ ਨਾਲ ਕੈਮਰਾਮੈਨ ਦੇ ਨਾਲ ਪ੍ਰਦੀਪ ਕੁਮਾਰ ਫਰਸਟ ਪੰਜਾਬ ਅੰਮ੍ਰਿਤਸਰ ਸ਼ਹਿਰ